ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਬੱਲਮਗੜ੍ਹ ਆਏ ਸੀਗੇ ਜੀ, ਮੁਕਤਸਰ ਤੋਂ ਹੈਗਾ 6-7 ਕਿਲੋਮੀਟਰ ਦੀ ਦੂਰੀ ਤੇ। ਬਾਈ ਦੀ ਆ ਜਰਸੀ ਗਾਂ ਰਿਪੀਟਰ ਹੈ, ਇਹਦੇ ਇਹੀ ਕਰਨ ਆਏ ਸੀਗੇ। ਕਿੰਨੇ ਕੁ ਵਾਰੀ ਟੀਕਾ ਭਰਾ ਲਿਆ ਬਾਈ?
ਚਾਰ ਪੰਜ ਵਾਰੀ ਭਰਾ ਲਿਆ।
ਚਾਰ ਪੰਜ ਵਾਰੀ ਭਰਾ ਲਿਆ। ਬਾਈ ਨੇ ਮੁੱਲ ਖਰੀਦੀ ਸੀ ਗਾਂ, ਵਿਚਾਰੇ ਨੇ ਥੋੜ੍ਹੀ ਨੌਲੇਜ ਘੱਟ ਸੀ ਚਲੋ ਤੇ ਪਤਾ ਨਹੀਂ ਸੀ। ਫੋਨ ਤੇ ਉਹਨਾਂ ਨੇ ਕਹਿੰਦਾ ਬਾਈ ਕਹਿੰਦਾ ਵੀਡੀਓ ਜ਼ਿਆਦਾ ਵਧੀਆ ਬਣਾ ਕੇ ਭੇਜਤੀ, ਗਾਂ ਐਡੀ ਚੰਗੀ ਹੈ ਨਹੀਂ ਸੀ। ਤੇ ਉਹ ਰਾਜ ਉਹਦੇ ਵਾਲੀ ਜਰਸੀ ਆ, ਕੀ ਕਹਿੰਦੇ ਹਿਮਾਚਲ ਵਾਲੀ, ਕੱਦ ਛੋਟਾ ਥੋੜ੍ਹਾ ਜਿਹਾ। ਦੁੱਧ ਕਿੰਨਾ ਕੁ ਦੇ ਦਿੰਦੀ ਬਾਈ?
ਦੁੱਧ ਬਸ 2 ਕਿਲੋ ਡੰਗ ਦਾ ਦਿੱਤੀ।
ਕਿੰਨਾ ਕਹਿ ਕੇ ਦਿੱਤਾ ਸੀ?
ਉਹਨਾਂ ਤਾਂ 10 ਕਿਲੋ ਆਖਿਆ ਸੀਗਾ। ਦੋਨੇ ਟੱਬਰ ਹਾਂ, ਦੋਨੇ ਡੰਗਾਂ ਦਾ।
ਅੱਛਾ, 10 ਕਿਲੋ ਦੁੱਧ ਗਿਆ ਸੀ ਹੈਂ। ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਹੁਣ?
ਸੂਈ ਨੂੰ ਉਹਨੂੰ ਬਸ ਸਾਲ ਹੋਣ ਵਾਲਾ, ਮਹੀਨਾ ਘੱਟ।
ਅੱਛਾ, ਤੇ ਪਹਿਲਾਂ ਹੀਟ 'ਚ ਨਹੀਂ ਆਈ?
ਪਹਿਲਾਂ ਹੀਟ 'ਚ ਪਤਾ ਨਹੀਂ ਆਈ ਚੱਜ ਨਾਲ ਕਿ ਨਹੀਂ।
ਠੀਕ ਹੈ, ਠੀਕ ਹੈ। ਤੈਨੂੰ ਜਦੋਂ ਨਹੀਂ, ਤੂੰ ਜਦੋਂ ਲਈ ਆ ਉਦੋਂ ਵੀ?
ਬਸ। ਨਹੀਂ, ਮੈਂ ਤਾਂ ਸੂਣ ਵਾਲੀ ਲਈ ਸੀਗੀ।
ਅੱਛਾ, ਤੂੰ ਗੱਭਣ ਲਈ ਸੀ। ਠੀਕ ਹੈ, ਠੀਕ ਹੈ।
ਹਾਂ, ਗੱਭਣ ਲਈ ਸੀਗੀ।
ਮੰਨ ਲਓ ਸਾਲ ਤੇਰੇ ਕੋਲੇ ਹੋ ਗਿਆ, ਉਦੋਂ ਕਿੰਨਾ ਦੁੱਧ ਦਿੱਤਾ?
ਉਸ ਇੱਥੇ ਘਰੇ ਹੀ ਸੂਈ ਆਪਣੇ ਆ ਕੇ। ਔਰ ਬਸ ਇਹਨੇ ਆਹੀ 2.5-3 ਕਿਲੋ ਡੰਗ ਦਾ ਦਿੱਤਾ ਹੈਗਾ।
ਤੇ ਇੱਥੋਂ ਬਈ ਵੀਡੀਓ ਤੋਂ ਇਹ ਤੁਹਾਨੂੰ ਇਹ ਸਿੱਖਿਆ ਵੀ ਲੈ ਲਓ ਬਈ ਪਸ਼ੂ ਆਪਦਾ ਮੰਨ ਕੇ ਚਲੋ ਤਸੱਲੀ ਕਰਕੇ ਲਿਆ ਕਰੋ ਬਈ, ਵੀਡੀਓ ਤੇ ਨਾ ਰਿਹਾ ਕਰੋ ਇਕੱਲੀ ਤੇ। ਦੇਖ ਲਓ ਹੁਣ ਇਹ ਠੱਗੀ ਵਾਲਾ ਕੰਮ ਹੀ ਆ ਬਾਈ ਨਾਲ। ਹੁਣ ਉਹ ਕਹਿੰਦੇ ਆ ਬਾਈ ਵੀ ਅਸੀਂ ਵਾਪਸ ਲੈ ਲਾਂਗੇ।
ਹਾਂ, ਉਹ ਕਹਿੰਦਾ ਯਾਰ ਗੱਭਣ ਹੋਈ ਪਈ, ਉਹੀ ਰੇਟ ਲੈ ਲਾਂਗੇ।
ਅੱਛਾ, ਕਿੰਨੇ ਦੀ ਲਈ ਸੀ?
ਆਪਾਂ 29 ਕੁ ਲਈ। 29।
ਬਸ ਲਈ ਵੀ ਫਿਰ ਹਿਸਾਬ ਜੇ ਨਹੀਂ ਸੀ, ਰੇਟ ਵੀ ਠੀਕ ਜਿਹਾ ਹੀ ਆ। 29 ਦੀ ਗਾਂ ਹੁਣ ਤੈਨੂੰ ਪਤਾ ਹੀ ਹੈ ਬਈ, ਹੁਣ ਤਾਂ ਮੰਨ ਕੇ ਚੱਲ ਵੱਛੀ ਨਹੀਂ ਆਉਂਦੀ ਗੀ, ਪਰ ਉਦੋਂ ਰੇਟ ਇੰਨੇ ਹੈ ਨਹੀਂ ਸੀਗੇ। ਚਲੋ ਜੇ ਅੱਜ ਤੋਂ 2 ਸਾਲ ਪਹਿਲਾਂ ਦੀ ਗਾਂ ਲਈ ਹੈ ਤੇਰੀ, ਸਮਝ ਲੈ, ਨਹੀਂ ਸਾਲ ਪਹਿਲਾਂ ਦੀ, ਡੇਢ ਕੁ ਸਾਲ ਹੋ ਗਿਆ ਤੇ ਸਾਲ ਹੀ ਹੋਇਆ ਸਮਝ ਲੈ, ਜਿਵੇਂ ਤੂੰ ਕਹਿੰਦਾ ਸਾਲ ਸੂਈ ਨੂੰ ਹੋਇਆ, ਤੂੰ ਤਿਆਰ ਹੀ ਲਈ ਸੀ ਜਮਾਂ?
ਹਾਂ, ਡੇਢ ਡੇਢ ਕੁ ਸਾਲ ਹੋ ਗਏ। ਹਾਂ, ਨਹੀਂ, ਮਹੀਨਾ ਡੇਢ ਕੁ ਮਹੀਨਾ ਰਹਿੰਦੀ ਸੀ ਸੂਣ 'ਚ।
ਡੇਢ ਮਹੀਨਾ ਰਹਿੰਦਾ ਸੀ ਸੂਣ 'ਚ, ਤਾਂ 29 ਦੀ ਲਈ ਸੀ।
ਹੂੰ।
ਹਾਂ ਵੀ ਸਾਂਭਣੀ ਪਈ ਤੈਨੂੰ ਡੇਢ ਮਹੀਨਾ, ਤੇ ਦੁੱਧ ਦਿੱਤਾ 2.5 2.5 ਕਿੱਲੋ ਹੈ।
ਹੂੰ। ਹੂੰ। ਹੂੰ।
ਜੇਰ ਜੂਰ ਪ੍ਰੋਪਰ ਸਹੀ ਪੈ ਕੇ ਵੀ?
ਜੇਰ ਜੂਰ ਸਹੀ ਪੈ ਗਈ।
ਠੀਕ ਹੈ, ਠੀਕ ਹੈ। ਵੀ ਠੱਗੀ ਸੀ ਸਮਝ ਲੈ ਇੱਕ ਹਿਸਾਬ ਦੀ।
ਹੂੰ ਹੂੰ।
ਨਹੀਂ, ਇਹ ਬੰਦੇ ਕੋਈ ਵਪਾਰੀ ਸੀ ਜਾਂ ਰਿਸ਼ਤੇਦਾਰ ਸੀ?
ਨਹੀਂ, ਉਹਦਾ ਵਪਾਰੀ ਯਾਰ ਬੰਦਾ।
ਅੱਛਾ, ਤੇ ਤੂੰ ਮੰਨ ਲਓ ਫੋਨ ਤੇ ਖਰੀਦ ਲਈ ਗਾਂ, ਤੇ ਉਹਨਾਂ ਨੇ ਫੋਨ ਤੇ ਹੀ ਉੱਧਰੋਂ ਚੜ੍ਹਾਤੀ?
ਹੂੰ। ਨਹੀਂ ਨਹੀਂ, ਗਏ ਸੀ ਬੰਦੇ ਸਾਡੇ, ਦੂਜਾ ਬੇਲੀ ਗਿਆ ਸੀ।
ਵੀ ਫੋਨ ਕਰਨ ਤੇ ਹੀ ਤੇਰੇ ਚੜ੍ਹਾਤੀ ਉੱਧਰੋਂ ਗਾਂ ਵੀ।
ਹੂੰ। ਹੂੰ।
ਅੱਛਾ, ਲੱਗੇ ਵੇਖੀ ਵੀ ਆ ਜਾ ਕੇ?
ਹਾਂ, ਵੇਖੀ ਵੀ ਸੀ। ਉਹ ਫਿਰ ਦੂਜਾ ਬੇਲੀ ਗਿਆ ਸੀ ਨਾ, ਉਹਨੂੰ ਪਤਾ ਨਹੀਂ ਸੀ ਇੰਨਾ।
ਕੱਚੀ ਗਾਂ ਸੀ ਨਾ ਬਈ, ਫਿਰ ਕੱਚੀ ਗਾਂ 'ਚ ਤਾਂ ਕੋਈ ਵੀ ਨਹੀਂ ਬੁੱਝ ਸਕਦਾ, ਇਹ 'ਚ ਤਾਂ ਤੁਸੀਂ ਤਸੱਲੀ ਕਰ ਸਕਦੇ ਹੋ।
ਹੂੰ। ਹੂੰ।
ਡੇਢ ਮਹੀਨਾ, ਡੇਢ ਮਹੀਨਾ ਰਹਿੰਦੀ ਗਾਂ 'ਚ ਤੁਸੀਂ ਥੋੜ੍ਹੇ ਨਾ ਜੱਜ ਕਰ ਸਕਦੇ ਵੀ ਕਿੰਨਾ ਦੁੱਧ ਦੇ ਦੂਗੀ।
ਹਾਂ, ਡੇਢ ਮਹੀਨਾ ਰਹਿੰਦਾ ਇਹਨੂੰ ਸੂਣ 'ਚ। ਹੂੰ। ਹੂੰ ਹੂੰ।
ਹਾਂ, ਇਹ ਚੀਜ਼ ਦਾ ਥੋੜ੍ਹਾ ਜਿਹਾ ਰੱਖਿਆ ਕਰੋ ਧਿਆਨ ਬਈ। ਵੈਸੇ ਤਾਂ ਜੇ ਤੁਸੀਂ ਇੰਨੀ ਦੂਰੋਂ ਪਸ਼ੂ ਲੈ ਰਹੇ ਆ ਤਾਂ ਤਿਆਰ ਲਿਆ ਕਰੋ। ਜੇ ਮੰਨ ਕੇ ਚੱਲੋ ਪਸ਼ੂ ਤੁਸੀਂ ਗੱਭਣ ਲੈ ਰਹੇ ਆ ਤਾਂ ਆਪਦਾ ਤਸੱਲੀ ਵਾਲੇ ਬੰਦੇ ਤੋਂ ਲਿਆ ਕਰੋ, ਘਰੇਲੂ ਬੰਦੇ ਤੋਂ, ਹੈ ਨਾ।
ਹੂੰ।
ਵਪਾਰੀਆਂ ਵਾਲੇ ਚੱਕਰ 'ਚ ਚਲੋ ਵਪਾਰੀ ਆਪਾਂ ਹਰੇਕ ਨੂੰ ਮਾੜਾ ਨਹੀਂ ਕਹਿੰਦੇ ਕਿ ਹੁਣ ਵੀਡੀਓ ਤੁਹਾਨੂੰ ਪਤਾ ਅਗਲਾ ਨਾਲ ਦੀ ਨਾਲ ਫਿਰ ਵੀਡੀਓ ਵੀ ਪਾ ਦਿੰਦਾ ਜੇ ਮਾੜਾ ਨਿਕਲ ਜੇ ਤਾਂ।
ਹੂੰ।
ਆਪਾਂ ਕਿਸੇ ਦਾ ਨਾਂ ਨਹੀਂ ਲੈ ਕੇ ਪਾਉਂਦੇ ਗੇ ਵੀਡੀਓ ਤੇ, ਪਰ <clears throat> ਫਿਰ ਵੀ ਤੁਸੀਂ ਆਪਦੀ ਤਸੱਲੀ ਕਰਕੇ ਜੇ ਪਸ਼ੂ ਲੈਣਾ ਹੀ ਹੈ ਜਾਂ ਤਾਂ 2-3 ਮਹੀਨਿਆਂ ਦਾ ਗੱਭਣ ਦੁੱਧ ਦਿੰਦਾ ਪਸ਼ੂ ਲਿਆ ਕਰੋ, ਜੇ 7-8 ਮਹੀਨਿਆਂ ਦਾ ਗੱਭ ਤੁਸੀਂ ਪਸ਼ੂ ਲੈਂਦੇ ਆ ਨਾ, ਤਾਂ ਅਗਲੀ ਆਪਦੀ ਤਸੱਲੀ ਵਾਲੇ ਬੰਦੇ ਤੋਂ ਲਿਆ ਕਰੋ, ਜਿਹੜਾ ਤੁਹਾਨੂੰ ਬੰਦਾ ਲੱਗੇ ਵੀ ਯਾਰ ਹਾਂ ਵੀ ਝੂਠ ਨਹੀਂ ਮਾਰਦਾ ਗਾ, ਘਰੇਲੂ ਬੰਦਾ ਹਨਾ। ਤੇ ਵਪਾਰੀ ਕੋਲੇ ਤਾਂ ਜਿਵੇਂ ਆਈ ਚਲੋ ਉਹਨੇ ਵਿਚਾਰੇ ਨੇ ਉਵੇਂ ਤੁਹਾਨੂੰ ਗਾਂਹ ਦੱਸਤਾ ਬਈ ਇਹ ਵੀ ਹੈਗਾ ਨਾ, ਕਈ ਵਾਰੀ ਹੋ ਸਕਦਾ ਉਹਨੂੰ ਅਗਲੇ ਨੂੰ ਉਹਦੇ ਕੋਲੇ ਗਾਂਹ ਆਈ ਸੀ।
ਹਾਂਜੀ ਹਾਂਜੀ, ਉਹਦੇ ਕੋਲ ਤਾਂ ਗਾਂਹੋਂ ਆਈ ਸੀ।
ਬਾਕੀ ਤੇਰੇ ਪੈਸੇ ਨਹੀਂ ਜਾਂਦੇ ਵੀ ਪੈਸੇ ਤੇਰੇ ਪੂਰੇ ਕਰਾ ਜੂਗੀ ਗਾਂ, ਕਿਉਂ ਇੰਨੇ ਦਾ ਕੁਛ ਆਉਂਦਾ ਨਹੀਂਗਾ 30,000 ਰੁਪਈਏ ਦਾ ਤਾਂ ਹੁਣ ਗਾਵਾਂ ਤੇ ਰੇਟ ਬਹੁਤ ਹੈ। ਇੱਕ ਬਾਈ ਕੋਲੇ ਮੱਝ ਆ ਜੀ, ਊਂ ਬਾਈ ਦੀ ਸਾਂਭ ਸੰਭਾਲ ਠੀਕ ਆ। ਮੱਝ ਦੇਖੋ ਤੁਸੀਂ ਪੰਜਵੇਂ ਛੇਵੇਂ ਸੂਏ ਆ ਬਾਈ ਕਹਿੰਦਾ, ਪਰ ਵੇਖਣ ਨੂੰ ਝੋਟੀ ਲੱਗਦੀ ਆ। ਉਹ ਗਾਂ ਥੋੜ੍ਹੀ ਜਿਹੀ ਫਿੱਕੀ ਜ਼ਰੂਰ ਆ, ਬਾਈ ਨੂੰ ਦੱਸਦੇ ਆ ਉਹਨੂੰ ਮਿਨਰਲ ਮਿਕਸਚਰ ਵਗੈਰਾ ਪਾਉਣੇ ਆ। ਤੇ ਤਿੰਨ ਹੀ ਪਸ਼ੂ ਆ ਬਾਈ ਕੋਲੇ ਬਸ, ਇੱਕ ਆ ਵੱਛੀ ਆ, ਉਹ ਤਾਂ ਚਲੋ ਮੱਝ ਦੇ ਮਗਰ ਕੱਟੀ ਆ, ਉਹ ਸਿਕੰਦਰ ਦੀ ਆ।
ਹਾਂਜੀ। ਹਾਂਜੀ।
ਹਾਂ, ਚੰਗੇ ਸੀਮਨ ਹੀ ਲਵਾਉਂਦਾ ਬਾਈ ਬੱਲਮਗੜ੍ਹ ਤੋਂ, ਆਪਣੇ ਨਾਲ YouTube ਤੋਂ ਨੰਬਰ ਲੈ ਕੇ ਕੀਤਾ ਸੀ ਕੰਟੈਕਟ ਬਾਈ ਨੇ। ਤੇ ਗਾਂ ਹੁਣ ਰਾਤ ਦੀ ਰੰਭੀ ਵੀ ਸੀਗੀ ਤੇ ਟੀਕਾ ਭਰਿਆ ਇਹਦੇ ਜੀ, ਗੱਭਣ ਹੋ ਜੂਗੀ, ਰੱਬ ਸੁੱਖ ਰੱਖੇ। ਚਲੋ ਐਂ ਤਾਂ ਨਹੀਂ ਮੈਂ ਕਹਿੰਦਾ ਵੀ ਪੰਜਾਬ ਦਾ ਹਰੇਕ ਪਸ਼ੂ ਹੀ ਮੈਂ ਗੱਭਣ ਕਰ ਦੂੰਗਾ, ਪਰ ਜਿੰਨਾ ਵੀ ਹੋ ਸਕਿਆ ਸਾਥ ਦੇਵਾਂਗੇ ਲੋਕਾਂ ਦਾ ਜੀ, ਜਿੰਨਾ ਹੋ ਸਕਿਆ। ਕਈ ਵਾਰੀ ਨਹੀਂ ਵੀ ਰਹਿੰਦੀ, ਆਪਾਂ ਰੱਬ ਤਾਂ ਹੈ ਨਹੀਂਗੇ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਵੀ ਹੋ ਸਕੇ ਭਲਾ ਹੀ ਕਰਾਂਗੇ। ਧੰਨਵਾਦ ਜੀ, ਵੀਡੀਓ ਨੂੰ ਕਰਿਆ ਕਰੋ ਸ਼ੇਅਰ ਵੱਧ ਤੋਂ ਵੱਧ, ਆਪਣੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।